Khabar Dhuri ਦੇ ਨਜ਼ਦੀਕੀ ਪਿੰਡ ਕਹੇਰੂ ਤੋਂ ਹੈ, ਜਿੱਥੇ ਬਿਜਲੀ ਦੀਆਂ ਤਾਰਾਂ ਦੇ ਸੰਪਰਕ ਵਿੱਚ ਆਉਣ ਨਾਲ ਦੋ ਪਸ਼ੂਆਂ ਦੀ ਮੌਤ ਹੋ ਗਈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਬਿਜਲੀ ਵਿਭਾਗ ਨੂੰ ਇਨ੍ਹਾਂ ਤਾਰਾਂ ਦੀ ਮੁਰੰਮਤ ਲਈ ਕਹਿ ਰਹੇ ਹਨ, ਪਰ ਵਿਭਾਗ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਪਿੰਡ ਦੇ ਸਾਬਕਾ ਸਰਪੰਚ ਨੇ ਦੱਸਿਆ ਕਿ ਇਸ ਹਾਦਸੇ ਦੌਰਾਨ ਪਰਿਵਾਰ ਦਾ ਦੋ ਲੱਖ ਦੇ ਕਰੀਬ ਦਾ ਨੁਕਸਾਨ ਹੋਇਆ ਹੈ। ਉਹਨਾਂ ਕਿਹਾ ਕਿ ਜਿਸ ਪਰਿਵਾਰ ਦੇ ਇਹ ਪਸ਼ੂ ਮਰੇ ਹਨ, ਉਹ ਬੇਹੱਦ ਹੀ ਗਰੀਬ ਪਰਿਵਾਰ ਹੈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਇਸ ਪਰਿਵਾਰ ਨੂੰ ਇਸ ਦੇ ਮਰੇ ਪਸ਼ੂਆਂ ਦਾ ਉਚਿਤ ਮੁਆਵਜ਼ਾ ਦਿੱਤਾ ਜਾਵੇ।
ਡੰਗਰ ਸਾਡੇ ਚਾਰਨ ਆਉਂਦੇ ਸੀ ਰੋਜ਼ ਅੱਗੇ ਵੀ, ਅੱਜ ਚਾਰ ਕੇ ਵਾਪਸ ਜਾ ਰਹੇ ਸੀ ਨਹਿਰ ਕੰਨੀ ਪਿੰਡ ਘਰ ਨੂੰ, ਤਾਂ ਇੱਧਰ ਤਾਰ ਟੁੱਟ ਕੇ ਡਿੱਗੀ ਹੋਈ ਸੀ, ਤਾਰ ਨਾਲ ਡੰਗਰ ਇੱਧਰ ਲੱਗੇ, ਡੰਗਰ ਦੋ ਮਰ ਗਏ ਸਾਡੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਇਹ ਨੁਕਸਾਨ ਜੀ ਇਸ ਟਾਈਮ ਸਾਡਾ ਪੌਣਾ ਦੋ ਲੱਖ ਦਾ ਨੁਕਸਾਨ ਹੈ ਜੀ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਜੀ ਸ- ਬਸ ਸਾਨੂੰ ਸਰਕਾਰ ਵੱਲੋਂ ਮ- ਸਾਨੂੰ ਦਿੱਤਾ ਜਾਵੇ ਇਹਨਾਂ ਦਾ ਜਿਹੜਾ ਹੈਗਾ ਬਾਕੀ ਸਾਡਾ ਨੁਕਸਾਨ ਜੀ।
ਇਹ ਗੁੱਜਰਾਂ ਦੇ ਡੰਗਰ ਸੀ, ਗਰੀਬ ਪਰਿਵਾਰਾਂ ਦੇ, ਸਾਡੇ ਪਿੰਡ ਰਹਿ ਰਹੇ ਨੇ ਤੇ ਇਹ ਡੰਗਰ ਚਾਰ ਕੇ ਇੱਧਰੋਂ ਘਰ ਨੂੰ ਜਾ ਰਹੇ ਸੀ। ਰਸਤੇ 'ਚ ਬਿਜਲੀ ਤਾਰ ਟੁੱਟੀ ਹੋਈ ਸੀਗੀ। ਤਕਰੀਬਨ ਤਿੰਨ ਕੁ ਵਜੇ ਕੰਪਲੇਂਟ ਵੀ ਦਿੱਤੀ ਸੀਗੀ, ਪਰ ਇਹ ਚਾਰ ਕੁ ਵਜੇ ਜਾ ਰਹੇ ਸੀਗੇ, ਉਦੋਂ ਕਰੰਟ ਲੱਗ ਕੇ ਦੋ ਮੱਝਾਂ ਮਰ ਗਈਆਂ ਇਹਨਾਂ ਦੇ ਵਿਚਾਰੇ ਦੇ। ਗਰੀਬ ਪਰਿਵਾਰ ਨੇ ਤੇ ਇਹਨਾਂ ਨੂੰ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਵਿਚਾਰਿਆਂ ਨੂੰ।
ਗਲਤੀ ਕਿਹਦੀ ਮੰਨਦੇ ਤੁਸੀਂ? ਦੇਖਿਆ ਵੀ ਜੇ ਤਾਰ ਟੁੱਟੀ ਵੀ ਆ ਤਾਂ ਠੀਕ ਕਰਨ ਦੀ ਕੋਈ ਗੱਲ।
ਗਲਤੀ ਤਾਂ ਬਿਜਲੀ ਮਹਿਕਮੇ ਦੀ ਹੈ ਜੀ, ਠੀਕ ਆ। ਇਹ ਕਈ ਵਾਰ ਅਸੀਂ ਪਹਿਲਾਂ ਵੀ ਉਹਨਾਂ ਦੇ ਧਿਆਨ 'ਚ ਲਿਆਂਦਾ ਤੇ ਤਾਰਾਂ ਬਹੁਤ ਢਿੱਲੀਆਂ ਸੀਗੀਆਂ ਇਹ ਤੇ ਟੁੱਟਦੀਆਂ ਰਹਿੰਦੇ ਸੀ, ਇਹ ਜੋੜ ਜਾੜ ਜਿਹਾ ਲਾ ਕੇ ਫੇਰ ਵੀ ਚਲਾ ਤਾਰ ਚਲਾ ਦਿੰਦੇ ਸੀਗੇ ਜੀ।
ਬਹੁਤ ਮਾੜੀ ਘਟਨਾ, ਗਰੀਬ ਆਦਮੀ ਦੀ ਗਰੀਬ ਮਾਰ ਹੋਈ ਆ। ਇਹ ਤਾਰਾਂ ਨੇ ਜਿਹੜੀਆਂ ਕਾਫੀ ਚਿਰ ਤੋਂ ਢਿੱਲੀਆਂ ਚੱਲੀਆਂ ਆਉਂਦੀਆਂ ਸੀਗੀਆਂ ਤੇ ਬਿਜਲੀ ਵਾਲਿਆਂ ਨੂੰ ਕਿਹਾ ਵੀ ਗਿਆ ਵਾਰ-ਵਾਰ ਵੀ ਇਹ ਤਾਰਾਂ ਨੂੰ ਠੀਕ ਕਰਿਆ ਜਾਵੇ, ਤੇ ਅੱਜ ਪਤਾ ਨਹੀਂ ਕਿਸ ਕਾਰਨ ਕਰਕੇ ਤਾਰ ਟੁੱਟੀ ਆ ਤੇ ਇਹ ਡੰਗਰ ਲਈ ਜਾਂਦੇ ਸੀ ਗਰੀਬ ਆਦਮੀ ਤੇ ਉਹ ਦੋ ਡੰਗਰ ਲਪੇਟ ਚ ਆ ਗਏ ਤਾਰ ਬਿਜਲੀ ਦੀ।
ਕੰਪਲੇਂਟ ਵੀ ਲਿਖਾਈ ਹੋਈ ਸੀ ਪਰ ਠੀਕ ਕਰਨੀ ਹੈ।
ਹਾਂਜੀ ਹਾਂਜੀ ਬਿਲਕੁਲ, ਉਹਨਾਂ ਨੂੰ ਕਿਹਾ ਗਿਆ ਵਾਰ-ਵਾਰ, ਜੇਈ ਨੂੰ ਵੀ ਕਿਹਾ ਗਿਆ ਵੀ ਇਹ ਤਾਰਾਂ ਖਰਾਬ ਚੱਲਦੀਆਂ ਨੇ ਕਾਫੀ ਸਮੇਂ ਤੋਂ, ਵੀ ਠੀਕ ਕੀਤੀਆਂ ਜਾਣ। ਚਲੋ ਉਹਨਾਂ ਕੋਲ ਰੁਝੇਵੇਂ ਹੋਣਗੇ, ਸਾਨੂੰ ਇਹਦੇ ਬਾਰੇ ਪਤਾ ਨਹੀਂ ਵੀ ਕੀ ਕਾਰਨ ਹੋਇਆ ਤੇ ਵੀ ਇਹ ਪਸ਼ੂਆਂ ਦਾ ਅੱਜ ਨੁਕਸਾਨ ਹੋਇਆ। ਇਹਨਾਂ ਨੂੰ ਮੁਆਵਜ਼ਾ ਸਰਕਾਰ ਕੰਨੀਓਂ ਮਿਲਣਾ ਚਾਹੀਦਾ। ਸਾਡੀ ਬਹੁਤ ਜ਼ਿਆਦਾ ਬੇਨਤੀ ਹੈ ਸਰਕਾਰ ਨੂੰ ਵੀ ਗਰੀਬ ਆਦਮੀ ਨੂੰ ਕੁਛ ਨਾ ਕੁਛ ਇਹਨਾਂ ਦੀ ਮਾਲੀ ਮਦਦ ਹੋਣੀ ਚਾਹੀਦੀ ਆ।
ਇਹ ਗੁੱਜਰ ਭਾਈਚਾਰਾ ਹੈਗਾ, ਇਹਨਾਂ ਦਾ ਡੰਗਰ ਪਸ਼ੂਆਂ ਦਾ ਕਾਰੋਬਾਰ ਹੈ ਤੇ ਅਸੀਂ ਤਾਂ ਸਿਰਫ ਇਹੀ ਕਹਿਣਾ ਕਿ ਜੀ ਅੱਜ ਤਾਂ ਇਹ ਪਸ਼ੂ ਦਾ ਨੁਕਸਾਨ ਹੋਇਆ, ਹਾਲਾਂਕਿ ਸਾਹਮਣੇ ਦੇਖੋ ਕੋਈ ਆਉਂਦਾ ਹੈਗਾ ਐਮਰਜੈਂਸੀ, ਹਾਲਾਂਕਿ ਲਵੇ ਦੇਖ ਸਕਦੇ ਹੋ ਤੁਸੀਂ ਦੇਸੀ ਸ਼ਰਾਬ ਦਾ ਠੇਕਾ ਵੀ ਹੈ, ਕਈ ਗੱਡੀਆਂ ਵੀ ਰੁਕਦੀਆਂ ਨਹੀਂ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈਗਾ। ਤੇ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਜੋ ਕਿ ਮਹਿਕਮੇ ਵੱਲੋਂ ਮਾੜੀ ਮੋਟੀ ਇਹਨਾਂ ਨੂੰ ਹੈਲਪ ਹੋਣੀ ਚਾਹੀਦੀ ਹੈ, ਸਰਕਾਰ ਵੱਲੋਂ ਵੀ, ਪ੍ਰਸ਼ਾਸਨ ਵੱਲੋਂ ਵੀ, ਠੀਕ ਹੈ। ਗੁੱਜਰ ਭਾਈਚਾਰੇ ਦਾ ਨੁਕਸਾਨ ਹੋਇਆ, ਅਸੀਂ ਵੀ ਡੰਗਰ ਪਸ਼ੂਆਂ ਵਾਲੇ ਹਾਂ ਜੀ, ਅਸੀਂ ਵੀ ਲੈ ਕੇ ਲੰਘਦੇ, ਕੱਲ੍ਹ ਨੂੰ ਸਾਡਾ ਵੀ ਨੁਕਸਾਨ ਹੋਊਗਾ, ਠੀਕ ਹੈ। ਪਸ਼ੂ ਦਾ ਵਰ- ਵਰ- ਮੁਆਵਜ਼ਾ ਭਰਿਆ ਜਾ ਸਕਦਾ, ਜੇ ਕੱਲ੍ਹ ਨੂੰ ਇਨਸਾਨੀ ਜਾਨੀ ਨੁਕਸਾਨ ਹੋ ਗਿਆ ਤਾਂ ਉਹਨੂੰ ਕੌਣ ਭਰੂਗਾ? ਇਹ ਲਾਪਰਵਾਹੀਆਂ ਨੇ ਜੀ, ਦੇਖੋ ਇਹਨਾਂ ਤੇ ਸੁਧਾਰ ਕਰਨ ਮਹਿਕਮੇ ਵਾਲੇ, ਆਹੀ ਬੇਨਤੀ ਹੈ।